ਬਾਈ ਦੀ ਗੱਲ।
ਆ ਗਿਆ ਬਾਹਰ ਵਾਲੇ ਬਾਈਆਂ ਵਾਸਤੇ ਤੋਹਫਾ।
ਠੀਕ ਹੈ,
ਟਰੈਕਟਰ ਦੀ ਕੰਡੀਸ਼ਨ ਤਾਂ ਠੀਕ ਠੀਕ ਹੈ, ਮਾਡਲ ਅਠਾਨਵੇਂ, ਕਾਪੀ ਰੀਨਿਊ ਹੈ ਦੋ ਹਜ਼ਾਰ ਉਨੱਤੀ ਤੱਕ, ਜਿਹਨਾਂ ਨੇ ਬਾਹਰ ਲੈ ਜਾਣਾ ਤਿਆਰ ਕਰਾ ਕੇ।
ਠੀਕ ਹੈ ਜੀ। ਅੱਛਾ, ਵੀ ਘੱਟੋ ਘੱਟ ਕਿੰਨੇ ਜ਼ਿਮੀਂਦਾਰ ਨੂੰ ਪੈਸੇ ਚਾਹੀਦੇ ਆ ਜੀ ਟਰੈਕਟਰ ਲਿਜਾਣਾ ਹੋਵੇ?
ਬਾਅਦ ਲਾ ਲਓ ਪੰਜਾਹ ਹਜ਼ਾਰ ਤੋਂ ਸਟਾਰਟ ਕਰਕੇ ਲੱਖ ਡੇਢ ਲੱਖ ਰੁਪਏ ਤੱਕ ਵੱਧ ਤੋਂ ਵੱਧ।
ਠੀਕ ਹੈ, ਠੀਕ ਹੈ,
ਇਹ ਨਹੀਂ ਗੱਲ ਵੀ ਲੋਨ ਨਾ ਹੋਊਗਾ, ਹੋਊਗਾ ਲੋਨ
ਠੀਕ ਹੈ। ਇਹ ਨਹੀਂ ਜੇ ਬੰਦਾ ਮਾੜਾ ਮੋਟਾ ਸਿੰਬਲ ਖਰਾਬ ਕਰੀ ਬੈਠਾ ਤਾਂ ਕੋਈ ਘਬਰਾਉਣ ਵਾਲੀ ਗੱਲ ਨਹੀਂ।
ਸਿਬਲ। ਹਾਂ ਵੀ ਆਪਣਾ ਹੁਣ ਘਬਰਾਉਣ ਵਾਲੀ ਗੱਲ ਨਹੀਂ, ਕਰਾ ਦਾਂਗੇ ਆਪਾਂ, ਉਹ ਵੀ ਕੋਈ ਚੱਕਰ ਨਹੀਂ ਗਾ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ, ਜਿਵੇਂ ਨਵੇਂ ਵੀ ਠੀਕ ਕਰਾਉਣਾ ਹੁੰਦਾ ਨਾ ਆਪਾਂ, ਲਾ ਲਓ ਜੇ ਮਾਰਕੀਟ ਦੀ ਟਰੈਕਟਰ ਰਿਪੇਅਰ ਕਰਾਉਣਾ ਜਾਂ ਕਲੱਚ ਗੇਅਰ ਇੰਜਨ ਕਰਾਉਣਾ, ਆਪਾਂ ਲਾ ਲਓ ਜੋ ਮਾਰਕੀਟ ਦਾ ਰੇਟ ਹੈ ਮਸਾਂ ਸੱਠ ਪਰਸੈਂਟ ਪੇ ਲੈਂਦੇ ਅਗਲੇ ਤੋਂ।
ਹਾਂਜੀ,
ਮੰਨ ਲਓ ਜਿਵੇਂ ਅੱਜ ਕੱਲ੍ਹ ਕਲੱਚ ਦਾ ਰੇਟ ਹੀ ਲਾ ਲਓ, ਆਪਾਂ ਸਿਰਫ ਦੋ ਹਜ਼ਾਰ ਕਲੱਚ ਕਰਾਈ ਦੀ ਸੀ ਲੇਬਰ ਲੈਂਦੇ ਹਾਂ, ਮਾਰਕੀਟ 'ਚ ਤਿੰਨ ਹਜ਼ਾਰ ਪੈਂਤੀ ਸੌ।
ਠੀਕ ਹੈ, ਠੀਕ ਹੈ।
ਜਾਣ ਸਾਰ ਜਦੋਂ ਕੰਮ ਕਰਾਉਣਾ ਪਏ ਨਾ, ਮਨ ਬੜਾ ਦੁਖਦਾ।
ਬਿਲਕੁਲ ਜੀ, ਦੁੱਖ ਦਾ
ਤਾਂ ਆਪਾਂ ਕਹਿ ਰਹੇ ਵੀ ਆਪਣੀ ਤਸੱਲੀ ਆ, ਦਸ ਪੰਦਰਾਂ ਵੀਹ ਦਿਨਾਂ 'ਚ ਵੀ ਕੋਈ ਬੰਦਾ ਕਹੇ ਆ ਫਾਲਟ, ਆਪਾਂ ਫ੍ਰੀ ਠੀਕ ਕਰਾਂਗੇ। ਜੋ ਚੀਜ਼ ਹੋਊਗੀ, ਪੇਂਟ ਹੋਊਗਾ, ਆਪਾਂ ਦੱਸ ਕੇ ਦੇਣਾ, ਜੋ ਕੋਈ ਕੰਮ ਧੰਦਾ ਹੋਣ ਵਾਲਾ ਦੱਸ ਕੇ ਦੱਸਣਾ ਵੀ ਆ ਵੀਰੇ ਦਾ ਕੰਮ ਹੋਣ ਵਾਲਾ।
ਬਹੁਤ ਚੰਗੀ ਗੱਲ ਆ ਬਾਈ। ਨਹੀਂ ਨਹੀਂ, ਪੈਂਤੀ ਸਵਰਾਜ ਇਹ ਵੀ ਦੇਖੀਏ ਸੁੱਕਾ ਸੁੱਕਾ ਤੇ ਜਮਾ ਰੀਜਨਲ ਟਰੈਕਟਰ ਲੱਗਦਾ ਬਈ, ਹਨਾ?
ਹਾਂਜੀ, ਇੱਕ ਲੱਖ ਅੱਸੀ ਹਜ਼ਾਰ ਦਾ ਦੇਣਾ ਆਪਾਂ ਜੀ, ਲਾਸਟ ਆਪਾਂ ਦੇਣਾ ਪੰਜ ਲੱਖ ਤੇ ਵੀਹ ਹਜ਼ਾਰ ਦਾ।
ਠੀਕ ਹੈ ਜੀ। ਇਹ ਬਾਈ ਪੇਂਟ ਪੂੰਟ।
ਅਲਟਰਾ, ਕਿਤੋਂ ਪੇਂਟ ਨਹੀਂ, ਜੈਨੂਅਨ ਜਮਾ ਜਿਵੇਂ ਆਇਆ। ਇਹ ਸੈਂਟਰ ਗੇਅਰ ਹੈ, ਡਿਸਟ੍ਰੀਬਿਊਟਰ ਵਾਲਾ ਮਾਡਲ ਹੈ, ਖੁੱਲਦਾ ਹਿੱਸਾ ਹੈ, ਵੀਹ ਮਾਡਲ ਹੈ, ਛੇ ਸੌ ਪੰਜ ਅਲਟਰਾ।
ਸਵਾਗਤ ਆ ਕਿਸਾਨ ਵੀਰੋ ਤੁਹਾਡਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ ਜੀ। ਅੱਜ ਆਪਾਂ Grewal and Sons Sonalika agency Sri Muktsar Sahib ਖੜੇ ਆ ਜੀ। ਇੱਥੇ ਪੁਰਾਣੇ ਟਰੈਕਟਰ ਵਿੱਚ ਕੱਟੇ ਗਏ ਜਿਹੜੇ ਬਹੁਤ ਖੜੇ ਆ, ਤੁਹਾਨੂੰ ਦਿਖਾਉਣੇ ਆ ਜੀ। ਮਿੰਨੀ ਮੰਡੀ ਬਣੀ ਪਈ ਆ। ਤਾਂ ਬਾਈ ਗਰੇਵਾਲ ਨੂੰ ਤੁਹਾਡੇ ਨਾਲ ਮਿਲਾਉਣੇ ਆ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਜੀ ਆਇਆਂ ਨੂੰ।
ਹੋਰ ਧੰਨਵਾਦ ਜੀ। ਤੇ ਬਾਈ ਜੀ ਟਰੈਕਟਰ ਕਾਫੀ ਇਕੱਠੇ ਖੜੇ ਹੋਏ ਖੜੇ ਆ।
ਫੇਰ ਅੱਜ ਬੜਾ ਜੁੜਿਆ ਪਿਆ ਬਾਈ ਫੇਰ ਸਿਸਟਮ ਬਹੁਤ ਜ਼ਿਆਦਾ।
ਚਲੋ ਵਧੀਆ ਗੱਲ ਆ ਜੀ।
ਅੱਗੇ ਵੀ ਤੁਹਾਡੀ ਵੀਡੀਓ ਦੇਖ ਕੇ ਆਪਾਂ ਵੇਚੇ ਸੱਤ ਅੱਠ ਟਰੈਕਟਰ, ਵਧੀਆ ਸੇਲ ਹੋ ਗਏ ਸੀ ਟਰੈਕਟਰ।
ਠੀਕ ਹੈ ਜੀ, ਚਲੋ ਵਧੀਆ ਹੋਇਆ ਬਾਈ।
ਕਰੀਏ ਸਟਾਰਟ ਫਿਰ ਆਪਾਂ ਹੀ।
ਹਾਂਜੀ ਹਾਂ ਬਾਈ, ਤੇ ਕਿੱਥੋਂ ਸਟਾਰਟ ਕਰੀਏ ਪਹਿਲਾਂ?
ਆਪਾਂ ਕਰਦੇ ਪਹਿਲਾਂ ਅਰਜਨ ਛੇ ਸੌ ਪੰਜ ਜੀ, ਦੋ ਹਜ਼ਾਰ ਵੀਹ ਮਾਡਲ ਹੈ, ਨਾਲ ਦੇ ਟਾਇਰ ਹੈ ਜੀ ਪੈਂਹਠ ਪੈਸੇ, First party,
ਕਿਆ ਬਾਤ ਹੈ ਜੀ। ਠੀਕ ਹੈ ਜੀ। M R F ਦੇ ਟਾਇਰ ਆ ਜੀ ਮਿੱਤਰੋ।
ਫਸਟ ਪਾਰਟੀ।
ਤੇ ਇਹ ਆਪਣਾ ਪੰਜਾਬ ਨੰਬਰ ਹੀ ਹੈ ਜੀ।
ਹਾਂਜੀ ਹਾਂਜੀ, ਫਸਟ ਪੀਬੀ ਇਕਾਹਠ,
ਇੰਜਨ ਗੇਅਰ ਦਾ ਓਕੇ ਬਾਈ।
ਜਮਾ ਓਕੇ ਜੀ। ਨਾਲ ਦੇ ਟਾਇਰ ਪੈਂਹਠ ਪੈਸੇ ਹੀ, ਮਗਰਲੇ ਮੂਹਰਲੇ ਘਸੇ ਆ।
ਲੈ ਮਿੱਤਰੋ, ਵੀਡੀਓ ਦੇ ਵਿੱਚ ਕੋਸ਼ਿਸ਼ ਕਰਾਂਗੇ ਤੁਹਾਨੂੰ ਹਾਲਤ ਦਿਖਾਉਣ ਦੀ, ਬਾਕੀ ਐਡਰੈਸ ਤੁਹਾਨੂੰ ਦੱਸਤਾ। ਤੇ ਜੀ ਇਸ ਤੋਂ ਬਾਅਦ ਜੀ
ਇਹਦਾ ਆਪਾਂ ਰੇਟ ਤਾਂ ਕਰਦੇ ਵੀਰ ਸਾਢੇ ਪੰਜ ਲੱਖ ਰੁਪਈਆ, ਤੇ ਲਾਸਟ ਆਪਾਂ ਦੇਣਾ ਪੰਜ ਲੱਖ ਤੇ ਵੀਹ ਹਜ਼ਾਰ ਦਾ।
ਸਾਢੇ ਪੰਜ ਲੱਖ ਰੁਪਈਆ। ਠੀਕ ਹੈ ਜੀ। ਇਹ ਬਾਈ ਪੇਂਟ ਪੂੰਟ।
ਅਲਟਰਾ, ਕਿਤੋਂ ਪੇਂਟ ਨਹੀਂ, ਜੈਨੂਅਨ ਜਮਾ ਜਿਵੇਂ ਆਇਆ। ਇਹ ਸੈਂਟਰ ਗੇਅਰ ਹੈ, ਡਿਸਟ੍ਰੀਬਿਊਟਰ ਵਾਲਾ ਮਾਡਲ ਹੈ, ਖੁੱਲਦਾ ਹਿੱਸਾ ਹੈ, ਵੀਹ ਮਾਡਲ ਹੈ, ਛੇ ਸੌ ਪੰਜ ਅਲਟਰਾ।
ਠੀਕ ਹੈ ਜੀ। ਉਹ ਪੇਂਟ ਪੂੰਟ ਬਾਈ ਬੜਾ ਸਾਫ਼ ਪਿਆ ਪੇਂਟ ਜੇ ਆਪਾਂ ਵੇਖੀਏ ਹਨਾ ਚੈਸੀ ਦਾ।
ਸੈਂਟਰ ਗੇਅਰ ਦੀ ਡਿਮਾਂਡ ਜ਼ਿਆਦਾ ਹੈ। ਹਾਂਜੀ ਹਾਂਜੀ।
ਤਾਂ ਟਰੈਕਟਰ ਬਾਈ ਕਾਫੀ ਹੈ ਤੇ ਆਪਾਂ ਫਿਰ ਜਲਦੀ ਜਲਦੀ ਦਿਖਾਈਏ।
ਇਹ Sonalika ਆ ਗਿਆ ਜੀ ਦੋ ਹਜ਼ਾਰ ਤੇ ਵੀਹ ਮਾਡਲ ਜੀ,
ਦੋ ਹਜ਼ਾਰ ਵੀਹ ਮਾਡਲ ਨਵਾਂ ਟਰੈਕਟਰ ਆ ਮਿੱਤਰੋ, ਜਮਾਂ ਦੇਖੋ ਤੁਸੀਂ ਜਮਾਂ ਨਵੇਂ ਵਰਗਾ।
ਨਾਲ ਦੇ ਟਾਇਰ ਆ ਜੀ ਪਝੱਤਰ ਪਰਸੈਂਟ।
ਐਮ ਆਰ ਐਫ ਦੇ ਇਹਦੇ ਟਾਇਰ ਆ ਜੀ, ਨਾਲ ਦੇ ਟਾਇਰ ਆ ਬਾਈ।
ਹਾਂ, ਦੋ ਕੁ ਹਜ਼ਾਰ ਘੰਟੇ ਦੇ ਲਗਭਗ ਚੱਲਿਆ ਜੀ।
ਠੀਕ ਹੈ, ਬਹੁਤ ਘੱਟ ਚੱਲਿਆ ਹੋਇਆ ਟਰੈਕਟਰ ਆ ਮਿੱਤਰੋ ਦਾ।
ਹਾਂ,
ਪੇਂਟ ਦੇਖੋ ਤੁਸੀਂ। ਬਾਕੀ ਇੱਥੇ ਟਰੈਕਟਰ ਉਵੇਂ ਹੀ ਖੜੇ ਹੁੰਦੇ ਆ ਜਿਵੇਂ ਆਪਾਂ ਵੇਖੀਏ, ਕੋਈ ਤਿਆਰ ਵਗੈਰਾ ਨਹੀਂ ਹੁੰਦੇ।
ਪੰਜ ਲੱਖ ਤੇ ਨੱਬੇ ਹਜ਼ਾਰ ਦਾ ਜੀ,
ਪੰਜ ਲੱਖ ਨੱਬੇ ਹਜ਼ਾਰ ਦਾ।
ਨੱਬੇ ਹਜ਼ਾਰ ਦਾ ਹਾਈ ਲੋ ਵਾਲਾ ਜੀ, ਹਾਈ ਲੋ।
ਠੀਕ ਹੈ, ਟੂ ਸਪੀਡ ਦੇ ਵਿੱਚ ਆ ਇਹ ਸਿਕੰਦਰ ਮਾਡਲ।
ਹਾਂਜੀ, ਆਹ ਅਠਾਰਾਂ ਮਾਡਲ ਹੈ ਜੀ,
ਅੱਗੇ ਆ ਗਿਆ
ਸੱਠ ਵਾਲਾ ਹੀ ਆ, ਹਾਈ ਲੋ ਚ ਹੀ ਹੈ ਵੀ।
ਇਹ ਵੀ।
ਨਾਲ ਦੇ ਟਾਇਰ ਪਚੱਤਰ ਰੁਪਏ, ਅਠਾਰਾਂ ਸੌ ਘੰਟਾ ਜਿਹਨਾਂ ਨਹੀਂ ਚੱਲਿਆ ਹਜੇ, ਫਸਟ ਪਾਰਟੀ।
ਠੀਕ ਹੈ, ਟਰੈਕਟਰ ਇਹ ਵੀ ਬਹੁਤ ਸਾਫ਼ ਹੈ ਬਈ ਵੇਖ ਕੇ ਤਾਂ।
ਹਾਂ ਜੀ, ਸਾਢੇ ਪੰਜ ਲੱਖ ਦਾ ਨੈਟ ਦੇਣਾ।
ਠੀਕ ਹੈ ਜੀ,
ਹਾਂਜੀ, ਕੋਈ ਥੋੜਾ ਬਹੁਤ ਹੀ ਮਾਨਤਾਨ ਹੋਣਾ ਰੇਟ 'ਚੋਂ, ਜਿਹੜਾ ਸਾਰਿਆਂ 'ਚ ਨਿਕਲਣਾ, ਕੋਈ ਜ਼ਿਆਦਾ ਨਹੀਂ ਹੋਣਾ ਇਹਦੇ 'ਚ।
ਠੀਕ ਹੈ ਜੀ।
ਹਾਂਜੀ,
ਐਮ ਆਰ ਐਫ ਦੇ ਇਹਦੇ ਨਾਲ ਦੇ ਟਾਇਰ ਆ ਮਿੱਤਰੋ।
ਪਝੱਤਰ ਪਰਸੈਂਟ ਟਾਇਰ ਪਈ, ਪਝੱਤਰ ਪਰਸੈਂਟ ਸਾਰਾ ਓਰੀਜਨਲ, ਕਿਤੋਂ ਪੇਂਟ ਦੀ ਗਰੰਟੀ।
ਠੀਕ ਹੈ ਜੀ।
ਦੋ ਹਜ਼ਾਰ ਉੱਨੀ ਮਾਡਲ ਜੀ।
ਇਹ ਆ ਗਿਆ Sonalika D I R X ਜੀ ਪੰਜਾਹ ਵਾਲਾ।
ਹਾਂਜੀ, ਚਾਰ ਲੱਖ ਤੇ ਸੱਠ ਹਜ਼ਾਰ ਦਾ ਕੋਈ ਮਾਨਤਾਨ ਵਾਲੀ ਗੱਲ ਹੋਣੀ, ਬਸ ਦੇਣ ਵਾਲਾ ਰੇਟ ਹੀ ਹੈ।
ਠੀਕ ਹੈ ਜੀ। ਟਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਗੁੱਡੀਅਰ ਦੇ ਟਾਇਰ ਆ ਜੀ।
ਹਾਂਜੀ,
ਇਹ ਨੰਬਰ ਇਹ ਵੀ ਕਿੱਥੋਂ ਦਾ ਬਈ?
ਲੋਕਲ ਮੁਕਤਸਰ ਪੀ ਬੀ ਤੀਹ, ਜ਼ਿਆਦਾਤਰ ਨੰਬਰ ਪੀ ਬੀ ਤੀਹ ਹੋਣਗੇ ਆਪਣੇ ਕੋਲੇ।
ਅੱਛਾ, ਲੋਕਲ। ਠੀਕ ਹੈ ਜੀ, ਠੀਕ ਹੈ,
ਆਈਸ਼ਰ ਤਿੰਨ ਸੌ ਅਠਾਹਠ ਜੀ, ਦੋ ਹਜ਼ਾਰ ਬਾਈ ਮਾਡਲ, ਇਹ ਪਿਛਲੀ ਵੀਡੀਓ 'ਚ ਵੀ ਸੀਗਾ। ਰੇਟ ਆਪਾਂ ਇਹਦਾ ਪੰਜ ਲੱਖ ਦੱਸਿਆ ਜੀ,
ਠੀਕ ਹੈ ਜੀ,
ਇਹ ਡਿਸਕਾਊਂਟ ਕਰਕੇ ਚਾਰ ਲੱਖ ਤੇ ਪੈਂਹਠ ਹਜ਼ਾਰ ਦਾ ਦੇਣਾ ਜੀ ਇਹ ਦੋ ਹਜ਼ਾਰ ਬਾਈ ਮਾਡਲ।
ਠੀਕ ਹੈ। ਤੇ ਇੱਕ ਬਈ ਉਹ ਆਪਣੇ ਕੋਲੇ ਸੌਦਾ ਹੈ, ਸਹੂਲਤ ਹੈ ਬਈ ਜੇ
ਸਾਢੇ ਚਾਰ ਲੱਖ ਦਾ ਲੋਨ ਹੋ ਜਾਣਾ ਇਹਦੇ ਤੇ।
ਲੋਨ ਹੋ ਜਾਣਾ। ਹਾਂ, ਲੋਨ ਵਾਲੀ ਗੱਲ ਹੀ ਮੈਂ ਕਰਨ ਲੱਗਿਆ ਸੀ ਵੀ ਘੱਟੋ ਘੱਟ ਕਿੰਨੇ ਜ਼ਿਮੀਂਦਾਰ ਨੂੰ ਪੈਸੇ ਚਾਹੀਦੇ ਆ ਜੀ ਟਰੈਕਟਰ ਲਿਜਾਣਾ ਹੋਵੇ?
ਹਾਂ, ਬਸ ਲਾ ਲਓ ਪੰਜਾਹ ਹਜ਼ਾਰ ਤੋਂ ਸਟਾਰਟ ਕਰਕੇ ਲੱਖ ਡੇਢ ਲੱਖ ਰੁਪਏ ਤੱਕ ਵੱਧ ਤੋਂ
ਠੀਕ ਹੈ, ਤੇ ਟਰੈਕਟਰ ਲੋਨ ਤੇ ਜਿਹੜਾ ਮਿੱਤਰੋ ਲਿਜਾ ਸਕਦੇ ਹੋ ਤੁਸੀਂ।
ਮਿੱਤਰੋ ਜਿਹੜਾ ਮਰਜ਼ੀ। ਹਾਂਜੀ ਹਾਂਜੀ, ਲੱਖ ਡੇਢ ਲੱਖ ਰੁਪਏ ਤੱਕ ਜਿਹੜਾ ਮੰਨ ਲਓ ਜਮਾ ਜਮਾ ਹੀ ਸਾਰਾ ਕੁਝ।
ਤੇ ਉਹ ਬਈ ਸਾਰਾ ਹੀ ਕਾਰਵਾਈ ਇੱਥੇ ਕਰਵਾ ਕੇ ਦਿਓਗੇ ਜੀ, ਕੋਈ ਚੱਕਰ? ਠੀਕ ਹੈ ਜੀ।
ਹਾਂਜੀ, ਕਿਤੇ ਜਾਣ ਦੀ ਲੋੜ ਨਹੀਂ।
ਤੇ
ਆਪਾਂ ਫਾਰਮ ਟਰੈਕ ਸੱਠ ਅਠਾਨਵੇਂ ਮਾਡਲ ਜੀ, ਪੰਜਾਬ ਨੰਬਰ,
ਠੀਕ ਹੈ ਜੀ।
ਡਬਲ ਕਲੱਚ ਹੈ,
ਦੇਖੋ ਬਈ ਹਾਲਤ ਮਿੱਤਰੋ ਇਹ ਟਰੈਕਟਰ ਦੀ ਤੁਸੀਂ,
ਇੱਕ ਲੱਖ ਪਝੱਤਰ ਹਜ਼ਾਰ ਦਾ ਜੀ।
ਸਿਰਫ ਇੱਕ ਲੱਖ ਪਝੱਤਰ ਹਜ਼ਾਰ ਰੁਪਈਆ ਦਾ ਰੇਟ ਆ।
ਡਬਲ ਕਲੱਚ, ਇੰਜਨ ਗੇਅਰ ਦਾ ਜਮਾ, ਚਲਾਵੇ ਚਲੋ ਤਸੱਲੀ ਕਰਾ ਕੇ ਦੇਵਾਂਗੇ, ਵਾਹ ਕੇ ਲੈ ਲੈ ਭਾਵੇਂ ਕੋਈ।
ਬਾਈ ਆਪਣਾ ਲਾਂਭੇ ਲੂੰਬੇ ਵਾਲਾ ਕੰਮ ਤਾਂ ਨਹੀਂ ਜਮਾਂ ਹੀ?
ਮੈਂ ਆਖਿਆ ਜਮੇ ਨਹੀਂ ਵੀਰੋ, ਦੱਸਾਂਗੇ ਵੀ ਇਹਦੇ ਚਾਹ ਨੁਕਸ ਹੈ।
ਬਸ ਸਹੀ ਗੱਲ ਹੈ।
ਬਾਕੀ ਤੁਹਾਨੂੰ ਮੈਂ ਅੱਗੇ ਵੀ ਦੱਸਿਆ ਵੀ ਕੋਈ ਲੈ ਜਾਂਦਾ ਜਿਹੜਾ ਮਰਜ਼ੀ ਟਰੈਕਟਰ ਲੈ ਜਾ ਆਪਣੇ ਤੋਂ, ਬੰਦਾ ਜਾ ਕੇ ਹਫਤੇ 'ਚ ਕਹਿ ਦੇ ਯਾਰ ਨੁਕਸਾ ਫ੍ਰੀ ਠੀਕ ਕਰ ਦਾਂਗੇ।
ਕਿਆ ਬਾਤ ਹੈ ਮਿੱਤਰੋ, ਇੰਨੀ ਗਾਰੰਟੀ ਤੁਹਾਨੂੰ ਮਿਲ ਜਾਂਦੀ ਇੱਥੇ।
ਵੀ ਅੱਜ ਟਰੈਕਟਰ ਲੈਣਾ ਬੰਦਾ ਹਫਤੇ ਦਸ ਪੰਦਰਾਂ ਦਿਨਾਂ 'ਚ ਕਹਿ ਦੇ ਜਾ ਕੇ ਵੀ ਆਹ ਪ੍ਰੋਬਲਮ ਹੈ ਜੀ, ਆਪਾਂ ਫ੍ਰੀ ਠੀਕ ਕਰਾਂਗੇ।
ਕਿਆ ਬਾਤ ਹੈ ਬਈ, ਇਹ ਵਧੀਆ ਕਿਸਾਨ ਵੀਰੋ ਇੱਕ ਬਾਈ ਦੀ ਗੱਲ।
ਆਹ ਆ ਗਿਆ ਬਾਹਰ ਵਾਲੇ ਬਾਈਆਂ ਵਾਸਤੇ ਤੋਹਫਾ।
ਠੀਕ ਹੈ,
ਟਰੈਕਟਰ ਦੀ ਕੰਡੀਸ਼ਨ ਤਾਂ ਠੀਕ ਠੀਕ ਹੈ, ਮਾਡਲ ਅਠਾਨਵੇਂ, ਕਾਪੀ ਰੀਨਿਊ ਹੈ ਦੋ ਹਜ਼ਾਰ ਉਨੱਤੀ ਤੱਕ, ਜਿਹਨਾਂ ਨੇ ਬਾਹਰ ਲੈ ਜਾਣਾ ਤਿਆਰ ਕਰਾ ਕੇ, ਕਾਪੀ ਕਾ ਕੇ ਰੈਡੀ ਹੈ ਦੋ ਹਜ਼ਾਰ ਉਨੱਤੀ ਤੱਕ, ਆਰ ਸੀ ਸ਼ਿਪ ਵਾਲੀ ਹੈ ਇਹਦੀ, ਰੀਨਿਊ ਆਰਸੀ।
ਠੀਕ ਹੈ ਜੀ। ਅੱਛਾ, ਕਿਆ ਬਾਤ ਹੈ। ਇਹ ਇਹ ਵੀ ਇੱਕ ਬਈ ਵੇਖ ਕੇ ਤਾਂ ਬਹੁਤ ਜ਼ਰੂਰੀ ਆ ਚੱਕ ਕੇ ਵੀ ਇਹ ਨਾਂ ਨਹੀਂ ਹੁੰਦੇ ਜਾਂ ਕਿਵੇਂ ਕਹਿ ਲਓ ਤੁਸੀਂ ਹਨਾ ਵੀ ਡੇਟਾਂ ਲੰਘੀਆਂ ਪਈਆਂ ਹੁੰਦੀਆਂ, ਤਾਂ ਦੋ ਹਜ਼ਾਰ ਉਨੱਤੀ ਤੱਕ ਪਾਸਿੰਗ ਹੈ ਇਹਦੀ।
ਹਾਂਜੀ, ਦੋ ਲੱਖ ਤੇ ਦਸ ਹਜ਼ਾਰ ਰੁਪਈਏ ਦਾ ਇਹ।
ਇਹ ਉਨਾਹਠ ਗਿਆਰਾਂ ਦੀ ਮਿੱਤਰੋ ਸਿਰਫ ਦੋ ਲੱਖ ਤੇ ਦਸ ਹਜ਼ਾਰ ਰੁਪਈਏ ਦਾ ਜੀ।
ਇੰਜਨ ਗੇਅਰ ਦਾ ਇਹ ਵੀ ਜਮਾ ਸਹੀ ਹੈ।
ਠੀਕ ਹੈ,
ਹੂੰ ਅੱਗੇ ਆ ਗਿਆ ਜੀ ਦੋ ਹਜ਼ਾਰ ਅਠਾਰਾਂ ਮਾਡਲ,
ਆਰ ਐਕਸ ਦੋ ਹਜ਼ਾਰ ਅਠਾਰਾਂ ਮਾਡਲ ਆ ਗਿਆ ਜੀ।
ਪੰਜਾਹ ਵਾਲਾ,
ਤੇ ਟਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਆ, ਪੇਂਟ ਲਗਭਗ
ਪਝੱਤਰ ਪਰਸੈਂਟ ਟਾਇਰ ਹੋਣਗੇ, ਸਾਰਾ ਓਰੀਜਨਲ ਆ ਜੀ।
ਠੀਕ ਹੈ। ਪੇਂਟ ਤੁਹਾਨੂੰ ਵੈਸੇ ਵੀ ਦਿਖਾ ਦਈਏ, ਲਿਬੜੇ ਟਰੈਕਟਰ ਉਵੇਂ ਖੜੇ ਆ, ਜੈਨੂਅਨ ਟਰੈਕਟਰ ਖੜੇ ਇੱਥੇ, ਕੋਈ ਐ ਨਹੀਂ ਹੈਗਾ ਕੰਮ ਵੀ ਤਿਆਰ ਕਰੀ ਜਾਂਦੇ ਆ।
ਮੈਂ ਕਿਹਾ ਵੀਰ ਤਸੱਲੀ ਕਰਾ ਕੇ ਦੇਵਾਂਗੇ, ਇਹਨੂੰ ਕਿਹਾ ਪਹਿਲਾਂ ਵਾਹ ਲਾ ਫੇਰ ਲੈ ਕੇ ਜਾਈ।
ਠੀਕ ਹੈ ਜੀ,
ਚਾਰ ਲੱਖ ਤੇ ਸੱਠ ਹਜ਼ਾਰ ਦੇ ਵੀ ਦੇਣਾ ਹੀ ਹੈ ਜੀ।
ਠੀਕ ਹੈ।
ਆਹ ਟਰਾਲੀਆਂ ਟਰੂਲੀਆਂ ਤੂੜੀ ਵਾਲੀਆਂ ਚਲਾਉਣੀਆਂ ਖਿੱਚਣੀਆਂ, ਇੱਕ ਲੱਖ ਰੁਪਈਏ ਦਾ ਨੈਟ ਦੇਣਾ ਹੈ।
ਇਹ ਇਹ ਛਿਆਨਵੇਂ ਮਾਡਲ ਹੈ।
ਛਿਆਨਵੇਂ ਮਾਡਲ ਹੈ। ਹਾਂਜੀ, ਪੰਜਾਬ ਨੰਬਰ ਹੀ ਇਹ ਹੈ।
ਠੀਕ ਹੈ ਜੀ। ਮਿੱਤਰੋ, ਤੂੜੀ ਦੇ ਸੀਜ਼ਨ 'ਚ ਜਿਹਨੂੰ ਨਿੱਕਾ ਨਾਲ ਟਰੈਕਟਰ ਚਾਹੀਦਾ ਜਾਂ ਛੋਟੇ ਕਿਸਾਨ ਨੂੰ ਚਾਹੀਦਾ, ਤਾਂ ਇਹ ਵੀ ਬਈ ਟਰੈਕਟਰ ਓਰੀਜਨਲ ਵਧੀਆ ਇੰਜਨ ਗੇਅਰ ਦਾ।
ਸਾਰਾ ਓਰੀਜਨਲ ਇੰਜਨ ਗੇਅਰ ਦਾ ਜਮਾ ਸਹੀ ਹੈ ਜੀ।
ਲੈ ਮਿੱਤਰੋ, ਇਹ ਵੀ ਤੁਸੀਂ ਦੇਖ ਸਕਦੇ ਹੋ ਜੀ, ਲੱਖ ਰੁਪਏ ਦਾ ਇਹਦਾ ਰੇਟ ਹੈ।
ਇਹ ਲੱਖ ਰੁਪਏ ਦਾ ਦੇਣਾ ਜੀ ਆਪਾਂ।
ਇਹ ਨੰਬਰ ਨੰਬਰ ਬਈ ਪੰਜਾਬ ਨੰਬਰ ਹੀ ਹੈ।
ਪੰਜਾਬ ਜੀ। ਹਾਂਜੀ, ਦੋ ਹਜ਼ਾਰ ਤਿੰਨ ਮਾਡਲ।
ਆ ਗਿਆ ਸੱਤ ਸੌ ਪੈਂਤੀ ਸਵਰਾਜ। ਇਹ ਵੀ ਦੇਖੀਏ ਸੁੱਕਾ ਸੁੱਕਾ ਤੇ ਜਮਾ ਰੀਜਨਲ ਟਰੈਕਟਰ ਲੱਗਦਾ ਬਈ, ਹਨਾ?
ਹਾਂਜੀ, ਇੱਕ ਲੱਖ ਅੱਸੀ ਹਜ਼ਾਰ ਦਾ ਦੇਣਾ ਆਪਾਂ ਜੀ।
ਇਹ ਕਿੰਨਾ ਮਾਡਲ ਹੈ ਜੀ?
ਦੋ ਹਜ਼ਾਰ ਤਿੰਨ ਜੀ, ਨੰਬਰ ਇਹ ਹਰਿਆਣਾ, ਐਚ ਆਰ ਨੰਬਰ ਹੈ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਟਾਇਰ ਇਹਦੇ ਮਿੱਤਰੋ ਆ ਕਰਤਾਰ ਵਾਲੇ ਨਵੇਂ ਆ, ਜਮਾਂ ਮੋਟਰ ਵਾਲੇ ਦੇਖ ਸਕਦੇ ਆ, ਚਾਰੇ ਟਾਇਰ ਹੀ ਬਈ ਨਵੇਂ ਆ।
ਹੂੰ ਨਵੇਂ ਚਾਰੋਂ ਜੀ, ਇੰਜਨ ਗੇਅਰ ਦਾ ਵੀ ਜਮਾ ਸਹੀ ਹੈ ਜੀ।
ਇੰਜਨ ਗੇਅਰ ਦੀ ਬਾਈ ਹੋਰੀ ਗਾਰੰਟੀ ਦਿੰਦੇ ਆ ਬਾਬੇ, ਇਹ ਵੱਡੀ ਗੱਲ ਆ ਇੱਕ ਜੇ ਆਪਾਂ ਦੇਖ ਗਏ। ਬਾਕੀ ਕੋਈ ਨਾ ਹਫਤਾ ਚਲਾ ਕੇ
ਮੈਂ ਕਿਹਾ ਵੀਰ ਯਾਰ ਅਗਲਾ ਟਰੈਕਟਰ ਲੈ ਜਾਂਦਾ ਜਾਣ ਸਰ ਜਾ ਕੇ ਜਦੋਂ ਰੁਪਈਏ ਲੱਗਦੇ ਫਿਰ ਦਿਲ ਬੜਾ ਦੁਖੀ ਹੁੰਦਾ ਅਗਲੇ ਦਾ, ਇੱਕ ਪੈਸੇ ਲਾਏ ਹੁੰਦੇ, ਅਗਲਾ ਕਹਿੰਦਾ ਇੰਨੇ ਰੁਪਈਏ ਵੀ ਲੱਗ ਗਏ ਤੇ ਜਾਣ ਸਾਰ ਜਦੋਂ ਕੰਮ ਕਰਾਉਣਾ ਪਏ ਨਾ ਮਨ ਬੜਾ ਦੁਖਦਾ।
ਦੁਖਦਾ ਜੀ, ਬਿਲਕੁਲ ਬਈ ਦੁਖਦਾ।
ਤਾਂ ਆਪਾਂ ਕਹਿ ਰਹੇ ਵੀ ਆਪਣੀ ਤਸੱਲੀ ਆ, ਦਸ ਪੰਦਰਾਂ ਵੀਹ ਦਿਨਾਂ 'ਚ ਵੀ ਕੋਈ ਬੰਦਾ ਕਹੇ ਆ ਫਾਲਟ ਆਪਾਂ ਫ੍ਰੀ ਠੀਕ ਕਰਾਂਗੇ। ਜੋ ਚੀਜ਼ ਹੋਊਗੀ ਪੇਂਟ ਹੋਊਗਾ ਆਪਾਂ ਦੱਸ ਕੇ ਦੇਣਾ, ਜੋ ਕੋਈ ਕੰਮ ਧੰਦਾ ਹੋਣ ਵਾਲਾ ਦੱਸ ਕੇ ਦੱਸਣਾ ਉਹਨੂੰ ਵੀ ਆ ਵੀਰੇ ਦਾ ਕੰਮ ਹੋਣ ਵਾਲਾ, ਸਾਡੇ ਤੋਂ ਕਰਾ ਲਾ ਭਾਵੇਂ ਬਸ ਵੱਖਰਾ ਕਰਾ ਲਾ, ਸਾਡੇ ਤੋਂ ਕਰਾ ਲੈਣਗੇ ਅਗਲਾ ਜਦੋਂ ਦੱਸੇਗਾ ਆਪਾਂ ਲੇਬਰ ਅਗਲੇ ਤੋਂ ਲੈਂਦੇ ਹੀ ਨਹੀਂ।
ਬਹੁਤ ਚੰਗੀ ਗੱਲ ਆ ਬਾਈ। ਨਹੀਂ ਨਹੀਂ, ਬਹੁਤ ਚੰਗੀ ਗੱਲ ਆ ਬਾਈ।
ਇਹ ਆਪਣਾ ਪਹਿਲੇ ਦਿਨੋਂ ਰਿਕਾਰਡ ਹੈ, ਆਪਾਂ ਲੇਬਰ ਨਹੀਂ ਚਾਰਜਸ ਕਰਦੇ ਕਿਸੇ ਤੋਂ, ਜਿਹੜਾ ਆਪਣੇ ਤੋਂ ਟਰੈਕਟਰ ਖਰੀਦੇ ਦਾ ਕਰਮ ਕਰਾਉਂਦਾ।
ਠੀਕ ਹੈ ਬਈ, ਠੀਕ ਹੈ।
ਆਪਣੇ ਕੋਲ ਲਾ ਲਓ ਲੋਕ ਟਰੈਕਟਰ ਜਿਵੇਂ ਨਵੇਂ ਵੀ ਠੀਕ ਕਰਾਉਣ ਆਉਂਦੇ ਨਾ, ਆਪਾਂ ਲਾ ਲਓ ਜੇ ਮਾਰਕੀਟ ਦੀ ਟਰੈਕਟਰ ਰਿਪੇਅਰ ਕਰਾਉਣਾ ਜਾਂ ਕਲੱਚ ਗੇਅਰ ਇੰਜਨ ਕਰਾਉਣਾ, ਆਪਾਂ ਲਾ ਲਓ ਜੋ ਮਾਰਕੀਟ ਦਾ ਰੇਟ ਹੈ ਮਸਾਂ ਸੱਠ ਪਰਸੈਂਟ ਪੇ ਲੈਂਦੇ ਅਗਲੇ ਤੋਂ।
ਪਤਾ ਹਾਂਜੀ,
ਮੰਨ ਲਓ ਜਿਵੇਂ ਅੱਜ ਕੱਲ੍ਹ ਕਲੱਚ ਦਾ ਰੇਟ ਹੀ ਲਾ ਲਓ, ਆਪਾਂ ਸਿਰਫ ਦੋ ਹਜ਼ਾਰ ਕਲੱਚ ਕਰਾਈ ਦੀ ਸੀ ਲੇਬਰ ਲੈਂਦੇ ਹਾਂ, ਮਾਰਕੀਟ 'ਚ ਤਿੰਨ ਹਜ਼ਾਰ ਪੈਂਤੀ ਸੌ
ਠੀਕ ਹੈ, ਠੀਕ ਹੈ। ਲੈ ਮਿੱਤਰੋ, ਜਮਾਂ ਜਾਇਜ਼ ਪੈਸੇ
ਜਾਇਜ਼ ਪੈਸੇ ਲਈਦੇ, ਕਿਉਂਕਿ ਆਪਣੇ ਕੋਲ ਆਪਦੇ ਮੁੰਡੇ ਹੈਗੇ ਯਾਰ, ਤਨਖਾਹ ਤੇ ਹੈਗੇ, ਬਸ ਜਾਇਜ਼ ਲਈਦੇ, ਖਰਚੇ ਨਿਕਲ ਜਾਣ ਵਰਕਸ਼ਾਪ ਦੇ, ਕਮਾਈ ਕਮੂਈ ਵਾਲਾ ਮੈਟਰ ਦਾ ਸਾਈਡ ਤੇ ਕਮਾਈ ਤਾਂ ਲਾ ਲਓ ਤੇ ਟਰੈਕਟਰਾਂ 'ਚ ਮਹਾਰਾਜ ਦੇਈ ਜਾਵੇ ਇੰਨਾ ਹੀ ਬੜਾ
ਬੜਾ। ਇੱਕ ਨਾ ਬਈ ਇਹ ਐਂ ਹੁੰਦਾ ਛੇਤੀ ਬੰਦਾ ਏਜੰਸੀ ਦੇ ਵਿੱਚ ਤਾਂ ਹੀ ਨਹੀਂ ਕਰਾਉਣ ਆਉਂਦਾ, ਕਿਉਂਕਿ ਲੇਬਰ ਹੀ ਹਾਂ ਲੇਬਰ ਵੀ ਮਹਿੰਗੀ ਪੈ ਜਾਂਦੀ ਹੈ, ਪਾਰਟਸ ਵੀ।
ਵੀ ਰੇਟ ਬੜਾ ਜ਼ਿਆਦਾ, ਲੇ ਲੇਬਰ ਬੜੀ ਜ਼ਿਆਦਾ, ਪਰ ਆਪਾਂ ਜਾਇਜ਼ ਲਈਦੀ ਹੈ। ਇਹ ਆਪਾਂ ਥੋੜ੍ਹਾ ਜਿਹਾ ਆਪਣਾ ਦੁਬਾਰਾ ਤੁਹਾਡੀ ਵੀਡੀਓ ਕਰਾਂਗੇ ਆਪਾਂ ਸਪੈਸ਼ਲ ਨਵੇਂ ਟਰੈਕਟਰਾਂ ਤੇ ਵਰਕਸ਼ਾਪ ਦੇ, ਆਪਾਂ ਲੇਬਰ ਦਾ ਡਿਸਕਾਊਂਟ ਪਲਾਨ ਬਣ ਰਿਹਾ, ਜਿਸ ਹਿਸਾਬ ਨਾਲ ਬਣਿਆ ਲੇਬਰ ਡਿਸਕਾਊਂਟ ਕਰਨੀ ਇੱਕ ਸਾਲ ਵਾਸਤੇ ਵੀ ਵਾਹਵਾ ਪਰਸੈਂਟ ਡਿਸਕਾਊਂਟ ਕਰਕੇ ਦੇਣੀ ਆਪਾਂ।
ਨਹੀਂ ਨਹੀਂ, ਬਹੁਤ ਚੰਗੀ ਗੱਲ ਹੈ। ਠੀਕ ਹੈ, ਕਿਆ ਬਾਤ ਹੈ, ਚੰਗੀ ਗੱਲ ਹੈ ਬਈ।
ਹਾਂ
ਇਹ ਮਿੱਤਰੋ ਆਮ ਹੀ ਬੰਦਾ ਡਰਦਾ ਹੁੰਦਾ ਏਜੰਸੀ ਦੀ ਲੇਬਰ 'ਚ ਬਈ, ਛੇਤੀ ਕੋਈ ਆਉਂਦਾ ਨਹੀਂ, ਅਗਲਾ ਆਂਦਾ ਵੀ ਲੇਬਰ ਬਹੁਤ ਆ।
ਹਾਂ ਸਪੇਅਰ ਪਾਰਟ ਦਾ ਵੀ ਡਿਸਕਾਊਂਟ ਕਰਾਂਗੇ ਤੇ ਲੇਬਰ ਡਿਸਕਾਊਂਟ ਵੀ ਕਰਾਂਗੇ, ਆਪਾਂ ਥੋੜ੍ਹਾ ਪਲਾਨ ਬਣ ਲੈਂਦੇ, ਅਗਲੇ ਵੀਡੀਓ ਸਾਰੀ ਡਿਟੇਲ ਦੱਸਾਂਗੇ ਆਪਾਂ, ਹਫਤੇ ਦੇ ਵਿੱਚ ਵੀਡੀਓ ਬਣਾਵਾਂਗੇ ਆਪਾਂ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਚਲੋ, ਆਈਸ਼ਰ ਤਿੰਨ ਸੌ ਅਠਾਹਠ ਜੀ, ਰੀਨਲ ਟਰੈਕਟਰ, ਦੋ ਹਜ਼ਾਰ ਅਠਾਰਾਂ ਮਾਡਲ, ਟਾਇਰ ਐਮ ਆਰ ਐਫ ਦੇ ਟਾਇਰ ਆ ਜੀ ਇਹ।
ਇਹ ਆਈਸ਼ਰ ਤਿੰਨ ਸੌ ਅਠਾਹਠ ਜੀ, ਦੋ ਹਜ਼ਾਰ ਅਠਾਰਾਂ ਮਾਡਲ, ਤਿੰਨ ਲੱਖ ਤੇ ਪਝੱਤਰ ਹਜ਼ਾਰ ਦਾ ਦੇਣਾ ਜੀ, ਸਵਾ ਤਿੰਨ ਲੱਖ ਦਾ ਲੋਨ ਵੀ ਹੋ ਜੂਗਾ ਇਹਦੇ ਤੇ।
ਕਿਆ ਬਾਤ ਹੈ। ਤਾਂ ਬਈ ਆਹ ਰਹਿ ਗਿਆ ਸੀ ਆਪਣਾ Sonalika ਇੱਕ।
ਇਹ ਚਾਰ ਲੱਖ ਦਾ ਅੱਗੇ ਵੀ ਸੀਗਾ ਆਪਣੇ ਕੋਲ ਵੀਡੀਓ ਚ, ਮਗਰਲੇ ਚ ਵੀ ਸੀਗਾ, ਸੇਲ ਨਹੀਂ ਹੋਇਆ। ਚਾਰ ਲੱਖ ਦਾ ਨੈਟ ਦੇਣਾ, ਕੋਈ ਮਾਨਤਾਨ ਹੋਰ ਕਰ ਦਾਂਗੇ। ਇੰਜਨ ਗੇਅਰ ਦਾ ਵੀ ਜਮਾ ਸਹੀ ਹੈ।
ਠੀਕ ਹੈ, ਇਹ ਵੀ ਨੰਬਰ ਪੰਜਾਬ ਹੀ, ਫਸਟ ਓਨਰ।
ਫਸਟ ਓਨਰ ਜੀ, ਫਸਟ ਓਨਰ, ਮੁਕਤਸਰ ਪੀ ਬੀ ਤੀਹ।
ਦੇਖ ਸਕਦੇ ਹੋ ਮਿੱਤਰੋ, ਟਾਇਰ ਇਹਦੇ ਤੁਹਾਨੂੰ ਦਿਖਾ ਦਿੰਨੇ ਆ ਕੰਡੀਸ਼ਨ।
ਜੇ ਕੇ ਦੇ ਟਾਇਰ ਆ ਜੀ। ਤੇ ਜਿਹੜਾ ਵੀ ਆਹ
ਆਹ ਲੋਡਰ ਆ ਗਿਆ, ਇਹ ਅੱਗੇ ਪਿਛਲੇ ਵਾਰੀ ਪੈਸੇ ਥੋੜਾ ਜ਼ਿਆਦਾ ਕਹਿੰਦੇ ਸੀ, ਡਿਸਕਾਊਂਟ ਕਰਕੇ ਇਹਦੀ ਸਾਢੇ ਗਿਆਰਾਂ ਲੱਖ ਦਾ ਦੇ ਦੇਣਾ, ਸੀਜ਼ਨ ਵੀ ਆ ਗਿਆ।
ਠੀਕ ਹੈ ਜਮਾ,
ਛੇ ਸਾਢੇ ਛੇ ਲੱਖ ਦਾ ਲੋਨ ਵੀ ਹੋ ਜਾਣਾ ਇਹਦੇ ਤੇ।
ਕਿਆ ਬਾਤ ਹੈ ਮਿੱਤਰੋ।
ਹਾਂਜੀ
ਇਹ ਤੁਹਾਨੂੰ ਫੇਰ ਦੱਸ ਦਈਏ ਵੀ ਹੈਵੀ ਆ, ਕਾਲਿਆਂ ਵਾਲੀ ਤੋਂ ਪੂਰਾ ਲੋਡਰ ਲੱਗਿਆ ਹੋਇਆ ਤੇ ਇੰਜਨ ਗੇਅਰ 'ਚ ਇਹ ਵੀ ਗਾਰੰਟੀ ਹੋਊਗੀ ਏਜੰਸੀ ਦੀ, ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ। ਤੇ ਇਹ ਬਾਈ ਮਾਡਲ ਟਰੈਕਟਰ ਇਹਦੇ ਵਿੱਚ ਜੀ।
ਬਾਈ ਜੀ ਲੋਡਰ ਤੇ ਹੀ।
ਠੀਕ ਹੈ। ਤੇ ਚਲੋ ਬਈ ਹੁਣ ਆਪਾਂ ਦੂਜੇ ਟਰੈਕਟਰ ਵੀ ਦਿਖਾਈਏ ਯਾਰ, ਵੀਡੀਓ ਲੰਬੀ ਹੋ ਰਹੀ ਹੈ, ਤਾਂ ਵੀਡੀਓ ਦੇ ਨਾਲ ਮਿੱਤਰੋ ਜੁੜੇ ਰਹੋ।
ਹਾਂ ਹਾਂਜੀ ਹਾਂਜੀ।
ਅੱਗੇ ਟਰੈਕਟਰ ਬਹੁਤ ਖੜੇ ਆ ਜਿਹੜੇ ਤੁਹਾਨੂੰ ਦਿਖਾਉਣੇ ਆ। ਤਾਂ ਜੇ ਦੇਖੀਏ ਆਪਾਂ।
ਅੱਗੇ ਪਿਛਲੇ ਵਾਰ ਬਾਈਆਂ ਦਾ ਬੜੇ ਫੋਨ ਕਾਲ ਆਏ ਮੈਨੂੰ, ਕਹਿੰਦੇ ਯਾਰ ਵੀ ਅੰਦਰ ਤੁਸੀਂ ਟਰੈਕਟਰ ਥੋੜੇ ਜਿਹੇ ਵਿਖਾ ਕੇ ਛੱਡਤਾ, ਕਹਿੰਦੇ ਸਾਰੇ ਦਿਖਾਉਣੇ ਸੀ।
ਠੀਕ ਹੈ ਜੀ।
ਮੈਂ ਕਿਹਾ ਵੀਰ ਅਗਲੀ ਵਾਰੀ ਜੋ ਵੀਡੀਓ ਬਣਾਵਾਂਗੇ ਤਸੱਲੀ ਕਰਾਵਾਂਗੇ ਸਾਰਿਆਂ ਤੇ, ਉਦਾਂ ਨਹੀਂ ਕਰਦੇ।
ਲੈ ਮਿੱਤਰੋ,
ਲਓ ਜੀ ਆ ਗਿਆ ਆਰ ਐਕਸ ਸੱਤ ਸੌ ਪੰਜਾਹ ਦੋ ਹਜ਼ਾਰ ਅਠਾਰਾਂ ਮਾਡਲ ਜੀ।
ਠੀਕ ਹੈ ਜੀ,
ਹਾਂਜੀ,
ਅਪੋਲੋ ਦੇ ਟਾਇਰ ਆ ਮੇਰੇ ਵੀਰੋ
ਪਝੱਤਰ ਅੱਸੀ ਪਰਸੈਂਟ ਹੋਣਗੇ ਜੀ। ਇੰਜਨ ਗੇਅਰ ਦੀ ਗਰੰਟੀ ਹੈ ਜੀ।
ਤੇ ਰੀਨਲ ਟਰੈਕਟਰ।
ਇਹਦੀ ਮਰਗਾੜਾ ਮਰਗੂੜਾਂ ਦੀ ਹਲਕੀ ਫੁਲਕੀ ਟੱਚਿੰਗ ਜ਼ਰੂਰ ਹੈਗੀ ਹੈ।
ਠੀਕ ਹੈ, ਇਹ ਚੰਗੀ ਗੱਲ ਆ ਵੀ ਮਿੱਤਰੋ।
ਹਾਂਜੀ ਹਾਂਜੀ,
ਇਹਦਾ ਤੁਹਾਨੂੰ ਦੱਸ ਵੀ ਦਿੱਤਾ ਜਿੱਥੇ ਕਿਤੇ ਟੱਚਿੰਗ ਸੀਗੀ ਵੈ।
ਇੰਜਨ ਗੇਅਰ ਦਾ ਸਹੀ ਹੈ। ਇਹ ਦੇਣਾ ਆਪਾਂ ਚਾਰ ਲੱਖ ਤੇ ਪੈਂਹਠ ਹਜ਼ਾਰ ਦਾ ਜੀ।
ਠੀਕ ਹੈ ਜੀ।
ਹਾਂਜੀ,
ਤੇ ਨਾਲ ਆ ਜੌਂਡੀਅਰ ਜੀ, ਇਹ ਇਹ ਸੇਲ ਹੋ ਚੁੱਕਿਆ।
ਇਹ ਸੇਲ ਹੈ ਜੀ। ਹਾਂਜੀ,
ਠੀਕ ਹੈ, ਠੀਕ ਹੈ ਜੀ,
ਆ ਫਿਰ ਆਰ ਐਕਸ ਪੰਜਾਹ ਆ ਗਿਆ ਜੀ, ਚਾਰ ਲੱਖ ਸੱਠ ਹਜ਼ਾਰ ਦਾ ਨੈਟ ਇਹ ਆਪਾਂ ਦੇਣਾ ਜੀ, ਦੋ ਹਜ਼ਾਰ ਅਠਾਰਾਂ ਮਾਡਲ ਹੈ।
ਠੀਕ ਹੈ ਜੀ। ਮਿੱਤਰੋ ਦੇਖੋ ਕੰਡੀਸ਼ਨ ਟਰੈਕਟਰ ਦੀ ਤੁਸੀਂ। ਬਾਕੀ ਉਵੇਂ ਤੁਹਾਨੂੰ ਫੇਰ ਦੱਸੀਏ ਵੀ ਟਰੈਕਟਰ ਉਵੇਂ ਦੇ ਉਵੇਂ ਲਿਬੜੇ ਖੜੇ ਆ ਬਾਹਰ। ਤਾਂ ਰੀਨਲ ਟਰੈਕਟਰ ਹੁੰਦੇ ਏਜੰਸੀ ਦੇ ਵਿੱਚ, ਇਹ ਤੁਹਾਨੂੰ ਇੱਕ ਬੜਾ ਬੇਫਿਕਰ ਹੋਣ ਵਾਲਾ ਕੰਮ ਹੁੰਦਾ ਵੀ ਛੇਤੀ ਐਂ ਤਿਆਰ ਨਹੀਂ ਹੁੰਦੇ ਟਰੈਕਟਰ ਦੇ ਵਿੱਚ, ਕੋਈ ਧੋਖਾਧੜੀ ਵਾਲਾ ਕੰਮ ਨਹੀਂ ਹੈਗਾ ਬਈ, ਹਨਾ।
ਹਾਂ, ਉਹ ਦੋ ਹਜ਼ਾਰ ਸੋਲਾਂ ਮਾਡਲ ਹੈ ਜੀ, ਤਿੰਨ ਸੌ ਅਠਾਹਠ, ਜਮਾਂ ਘੱਟ ਰੇਟ ਦਾ ਦੋ ਲੱਖ ਤੇ ਸੱਠ ਹਜ਼ਾਰ ਦਾ ਨੈਟ ਦੇਣਾ। ਇੰਜਨ ਗੇਅਰ ਦਾ ਜਮਾਂ ਸਹੀ, ਲੋਕਲ ਨੰਬਰ ਆ ਮੁਕਤਸਰ ਦਾ ਜੀ।
ਠੀਕ ਹੈ।
ਦੋ ਲੱਖ ਸੱਠ ਹਜ਼ਾਰ ਜੋ ਕਿਰਾਏ ਵਾਲੇ ਵੀਰਾਂ ਨੇ ਲੈਣਾ ਹੁੰਦਾ ਨਾ ਚਲਾਉਣ ਨੂੰ, ਸੀਜ਼ਨ ਵੀ ਆ ਗਿਆ। ਤਿੰਨ ਸੌ ਅਠਾਹਠ।
ਹਾਂਜੀ ਹਾਂ, ਸੁੱਕਾ ਸੁੱਕਾ ਟਰੈਕਟਰ ਪਿਆ ਬਾਬੇ ਵੀ।
ਹੂੰ ਮੂਹਰਲੇ ਟਾਇਰ ਲਾ ਲਓ ਪਝੱਤਰ ਅੱਸੀ ਪਰਸੈਂਟ ਆ, ਮਗਰਲੇ ਚਾਲੀ ਪੰਤਾਲੀ ਪਰਸੈਂਟ ਆ ਜੀ। ਆਹ ਲੋਡਰ ਸਪੈਸ਼ਲ ਸੱਠ ਵਾਲਾ ਸੀਜ਼ਨ ਆ ਗਿਆ, ਲੋਡ ਹੁੰਦੀ ਵਾਲਾ ਤੁਹਾਨੂੰ ਦੱਸਿਆ ਹੀ ਸੀ ਪਿਛਲੇ ਵਾਰ ਵੀਡੀਓ 'ਚ ਦਿਖਾਇਆ ਸੀ।
ਠੀਕ ਹੈ ਜੀ। ਹਾਂਜੀ ਹਾਂ,
ਦੋ ਹਜ਼ਾਰ ਸੋਲਾਂ ਮਾਡਲ ਆ ਜੀ, ਚਾਰ ਲੱਖ ਪਝੱਤਰ ਹਜ਼ਾਰ ਦਾ ਜੀ।
ਦੋ ਹਜ਼ਾਰ। ਠੀਕ ਹੈ ਮਿੱਤਰੋ, ਆ ਇਹਦਾ ਹਿੱਸਾ ਜਿਹੜਾ ਲੋਡਰ ਸਪੈਸ਼ਲ ਹੁੰਦਾ ਜੀ ਇਹ ਟਰੈਕਟਰ, ਜੇ ਕਿਸੇ ਵੀਰ ਨੇ ਲੋਡਰ ਬਣਾਉਣਾ ਹੋਵੇ ਤਾਂ ਇਹ ਕੰਪਨੀ ਵੱਲੋਂ ਹੈਵੀ ਦਿੱਤਾ ਜਾਂਦਾ।
ਟਾਇਰ ਨਵੇਂ ਆ ਚਾਰੋਂ ਹੀ। ਹਾਂਜੀ, ਦੋ ਹਜ਼ਾਰ ਸਤਾਰਾਂ ਮਾਡਲ ਜੀ, ਤਿੰਨ ਸੌ ਅਠਾਹਠ, ਤਿੰਨ ਲੱਖ ਤੇ ਦਸ ਹਜ਼ਾਰ ਦਾ।
ਇਹ ਇਹ ਵੀ ਨੰਬਰ ਪੰਜਾਬ ਹੀ ਹੈ ਬਾਈ?
ਲੋਕਲ ਨੰਬਰ ਜ਼ਿਆਦਾ ਜੀ, ਤੁਹਾਨੂੰ ਦੱਸਿਆ ਲੋਕਲ ਲੋਕਲ ਪੰਜਾਬ ਜੀ।
ਨੰਬਰ ਬਾਈ ਤਕਰੀਬਨ ਸਾਰੇ ਹਨਾ ਪੰਜਾਬ ਹੀ ਹੁੰਦੇ ਤੁਹਾਡੇ ਕੋਲ ਲੋਕਲ ਨੰਬਰ ਆ। ਫੇਰ ਟਰਾਲੀਆਂ ਟਰੂਲੀਆਂ ਢੋਣ ਨੂੰ ਮੇਰੇ ਵੀਰੋ।
ਤਿੰਨ ਸੌ ਬਾਰਾਂ ਆਇਸ਼ਰ ਜੀ, ਇਹ ਮੈਨੂੰ ਲੱਗਦਾ ਅਠਾਨਵੇਂ ਨੜਿਨਵੇਂ ਮਾਡਲ ਹੈ ਜੀ, ਇੱਕ ਲੱਖ ਤੀਹ ਹਜ਼ਾਰ ਦਾ ਜੀ।
ਠੀਕ ਹੈ ਜੀ। ਸਿਰਫ ਇੱਕ ਲੱਖ ਤੀਹ ਹਜ਼ਾਰ ਦਾ ਮੇਰੇ ਵੀਰੋ ਕਹਿੰਦੇ।
ਆਹ ਮੈਸੀ ਬਵੰਜਾ ਪੰਤਾਲੀ ਜੀ, ਇੱਕ ਲੱਖ ਤੇ ਪੈਂਹਠ ਹਜ਼ਾਰ ਦਾ, ਦੋ ਹਜ਼ਾਰ ਪੰਜ ਮਾਡਲ ਹੈ ਜੀ।
ਠੀਕ ਹੈ।
ਹਾਂਜੀ, ਇੰਜਨ ਗੇਅਰ ਦਾ ਜਮਾ ਸਹੀ ਹੈ, ਪੰਜਾਬ ਪੀਬੀ ਇਕਾਹਠ, ਫਸਟ ਪਾਰਟੀ ਹੈ।
ਇਹ ਇਹ ਵੀ ਨੰਬਰ ਕਿਆ ਬਾਤ ਹੈ, ਪਹਿਲੇ ਨਾਮ ਟਰੈਕਟਰ ਆ ਬਾਬੇ, ਕਿਸੇ ਇੱਕ ਹੱਥ ਚੱਲਿਆ।
ਹਾਂਜੀ, ਆਹ ਸਟੈਂਡਰਡ ਬਾਈਆਂ ਨੇ ਬੜਾ ਕਹਿੰਦੇ ਵੀਡੀਓ ਦਿਖਾਇਆ ਸੀ, ਰੇਟ ਜਾਂ ਕੋਈ ਦੱਸਿਆ ਨਹੀਂ, ਦਿਖਾਓ ਮਾੜਾ ਜਿਹਾ।
ਠੀਕ ਹੈ,
ਟਾਇਰ ਵਧੀਆ ਠੀਕ ਹੈ, ਟਾਇਰ ਹੈ ਤਾਂ ਕਿਸੇ ਦੇਸੀ ਕੰਪਨੀ ਦੀ ਹੈ, ਦੱਸਣਾ ਚਾਹੀਦਾ ਅਗਲੇ ਨੂੰ, ਪਰ ਆਪਾਂ ਇਹ ਇੱਕ ਲੱਖ ਤੇ ਪੈਂਹਠ ਹਜ਼ਾਰ ਦਾ ਦੇਣਾ, ਦੋ ਹਜ਼ਾਰ ਸੱਤ ਮਾਡਲ ਹੈ, ਤਿੰਨ ਸੌ ਪੰਤਾਲੀ ਸਾਈਡ ਗੀਅਰ ਵਾਲਾ ਇਹ, ਉੱਤੇ ਬ੍ਰੇਕ ਪੈਡਲ।
ਠੀਕ ਹੈ, ਠੀਕ ਹੈ। ਤਿੰਨ ਸੌ ਪੰਤਾਲੀ ਸਟੈਂਡਰਡ ਆ ਤੇ ਸਾਈਡ ਗੇਅਰ ਦੇ ਵਿੱਚ ਮਾਡਲ ਆਇਆ। ਦੂਜੇ ਜਿਹੜੇ ਆਪਣੇ ਆਏ ਆ ਉੱਪਰ ਵਾਲੇ ਕਲੱਚ ਪੈਡਲ, ਤੇਰਾਂ ਛੇ ਅਠਾਈ ਵਾਲੇ ਟਾਇਰ ਜੀ ਨਵੇਂ ਆ, ਹੈ ਕਿਸੇ ਕੰਪਨੀ ਦੇ ਨਵੀਂ ਦੇ, ਉਹਦੇ ਬਾਰੇ ਨਹੀਂ ਆਪਾਂ ਕਹਿ ਸਕਦੇ।
ਹਾਂਜੀ ਹਾਂ, ਦੇਸੀ ਹੈ ਕੋਈ।
ਤੇ ਬਾਕੀ ਤੁਸੀਂ ਦੇਖ ਸਕਦੇ ਆ ਜੀ ਸਾਈਡ ਗੇਅਰ ਦੇ ਵਿੱਚ ਆ। ਉਸ ਤੋਂ ਬਾਅਦ ਫੇਰ ਆਇਸ਼ਰ ਖੜੇ ਆ।
ਫਰਾਈਸ਼ਰ ਖੜੇ ਉੱਪਰੋਂ ਬਸ।
ਠੀਕ ਹੈ ਜੀ,
ਤੇ ਇੱਕ ਆਪਣੇ ਕੋਲ ਨਾਟਗਰਾ ਹੋਰ ਹੈਗੇ, ਉਹ ਜਿਵੇਂ ਜਲਾਲਾਬਾਦ ਆਪਣੀ ਹੁਣ ਬ੍ਰਾਂਚ ਓਪਨਿੰਗ ਉੱਥੇ ਹੈਗੇ ਆ।
ਹਾਂਜੀ,
ਨਾਟਗਰਾ ਚ ਸਤਾਨਵੇਂ ਮਾਡਲ ਹੈ ਜੀ, ਤੇ ਸਵਰਾਜ ਸੱਤ ਸੌ ਚੁਤਾਲੀ ਦੋ ਹਜ਼ਾਰ ਸੱਤ ਮਾਡਲ, ਏਸ ਹੈਗਾ ਦੋ ਹਜ਼ਾਰ ਤੇਰਾਂ ਮਾਡਲ ਚਾਰ ਸੌ ਪੰਜਾਹ, ਉਹ ਇੱਕ ਲੱਖ ਤੇ ਪਝੱਤਰ ਹਜ਼ਾਰ ਦਾ ਦੇ ਦੇਣਾ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ। ਤੇ ਮਿੱਤਰੋ ਜੇ ਕਿਸੇ ਨੇ ਉਹ ਵੀ ਟਰੈਕਟਰ ਲੈਣੇ ਹੋਣ ਤਾਂ ਉਹ ਜਲਾਲਾਬਾਦ ਖੜੇ ਆ ਜਿਹੜੇ ਮੁਕਤਸਰ ਦੇ ਨਾਲ ਹੀ ਤੀਹ ਕਿਲੋਮੀਟਰ।
ਹਾਂਜੀ ਹਾਂਜੀ ਹਾਂਜੀ
ਤੇ ਬਾਈ ਆਪਣਾ ਬਾਕੀ ਜੋ ਲੋਨ ਵਗੈਰਾ ਦਾ ਸਾਰਾ ਤੁਸੀਂ ਓਕੇ ਕਰਕੇ ਦਿਓਗੇ?
ਉਹ ਤਾਂ ਸਭ ਵੀਰ ਕਰਾ ਕੇ ਜਮਾਂ ਰੈਡੀ, ਆਪਾਂ ਨੂੰ ਪਾਰਟੀ ਇੱਕ ਵਾਰ ਮਿਲ ਲੇ ਬਈ ਆ ਕੇ, ਸਿਬਲ ਵਗੈਰਾ ਦੀ ਕੋਈ ਜ਼ਿਆਦਾ ਦਿੱਕਤ ਨਾ ਹੋਵੇ, ਥੋੜ੍ਹੀ ਬਹੁਤ ਦਿੱਕਤ ਆ ਉਹਦਾ ਹੱਲ ਵੀ ਕਰ ਦਾਂਗੇ।
ਠੀਕ, ਅੱਛਾ,
ਐਂ ਨਹੀਂ ਵੀ ਜੇ ਸਿਬਲ ਖਰਾਬ ਹੋਵੇ ਹੱਲ ਹੈ ਨਹੀਂ, ਬੰਦਾ ਆਪਾਂ ਨੂੰ ਜੈਨੂਅਨ ਗੱਲ ਦੱਸੂ ਸਾਰੀ, ਉਹਦਾ ਹੱਲ ਵੀ ਕਰ ਦਾਂਗੇ।
ਠੀਕ ਹੈ। ਹਾਂ ਬਈ ਸੱਚੀ ਗੱਲ ਦੱਸ ਦੇ ਜਿਵੇਂ ਦਾ।
ਸੱਚੀ ਗੱਲ ਪਹਿਲਾਂ ਦੱਸ ਦੇ ਵੀ ਆਹ ਸਿਸਟਮ ਇੱਦਾਂ, ਉਹਦਾ ਆਪਾਂ ਹੱਲ ਕਰ ਦਾਂਗੇ, ਨਵੇਂ 'ਚ ਵੀ ਪੁਰਾਣੇ 'ਚ ਵੀ।
ਠੀਕ ਹੈ, ਠੀਕ ਹੈ,
ਇਹ ਨਹੀਂ ਗੱਲ ਵੀ ਲੋਨ ਨਾ ਹੋਊਗਾ, ਹੋਊਗਾ ਲੋਨ
ਠੀਕ ਹੈ। ਇਹ ਨਹੀਂ ਜੇ ਬੰਦਾ ਮਾੜਾ ਮੋਟਾ ਸਿੰਬਲ ਖਰਾਬ ਕਰੀ ਬੈਠਾ ਤਾਂ ਕੋਈ ਘਬਰਾਉਣ ਵਾਲੀ ਗੱਲ ਨਹੀਂ।
ਸਿਬਲ, ਹਾਂ ਵੀ ਆਪਣਾ ਹੁਣ ਘਬਰਾਉਣ ਵਾਲੀ ਗੱਲ ਨਹੀਂ, ਕਰਾ ਦਾਂਗੇ ਆਪਾਂ, ਉਹ ਵੀ ਕੋਈ ਚੱਕਰ ਨਹੀਂ ਗਾ।
ਠੀਕ ਹੈ, ਠੀਕ ਹੈ, ਠੀਕ ਹੈ ਵੀਰੋ, ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ।
ਹਾਂਜੀ ਹਾਂ,
ਤੇ ਬਾਕੀ ਕੋਈ ਵੀ ਟਰੈਕਟਰ ਬਾਰੇ ਤੁਸੀਂ ਜਾਣਕਾਰੀ ਲੈਣੀ ਹੋਈ ਤਾਂ ਇੱਥੇ ਆ ਕੇ ਦੇਖਣਾ ਹੋਵੇ, ਸ੍ਰੀ ਮੁਕਤਸਰ ਸਾਹਿਬ ਗਰੇਵਾਲ ਐਂਡ ਸੰਜ ਜੀ।
ਰੇਟ ਦਾ ਦੁਬਾਰਾ ਫੇਰ ਦੱਸ ਦੇ ਤੁਹਾਨੂੰ ਵੀ, ਰੇਟ ਆਪਾਂ ਜਮਾਂ ਨਾਮ ਜਾਇਜ਼ ਜਾਇਜ਼ ਮੰਗੇ ਤੇ ਕੋਈ ਬਹੁਤੀ ਲੰਮੀ ਗੁੰਜਾਇਸ਼ ਨਹੀਂ ਵੀ ਕੋਈ ਕਹੇ ਪੰਜਾਹ ਹਜ਼ਾਰ ਕੱਟ ਕਰਨਗੇ ਸੱਤਰ, ਮਾਨਤਾ ਨਹੀਂ ਹੋਣਾ, ਕੋਈ ਬਾਹਲਾ ਫਰਕ ਨਹੀਂ ਹੋਣਾ।
ਠੀਕ ਹੈ ਜੀ, ਠੀਕ ਹੈ। ਆ ਮਿੱਤਰੋ ਵੀ ਐਵੇਂ ਜ਼ਿਆਦਾ ਨਹੀਂ ਆਪਣਾ ਫੋਨ ਤੇ ਸਮਾਂ ਤੁਹਾਨੂੰ ਵੀ ਖਰਾਬ ਕਰਨ ਦੀ ਲੋੜ, ਕਿਉਂਕਿ ਰੇ ਰੇਟ ਆ ਜਿਹੜੇ ਬਿਲਕੁਲ ਜਾਇਜ਼ ਜਿਹੇ ਮੰਗੇ ਗਏ ਆ।
ਹਾਂਜੀ ਹਾਂਜੀ ਹਾਂਜੀ
ਮਾਣ ਤਾਣ ਤੁਹਾਡਾ ਜ਼ਰੂਰ ਕਰਨਗੇ ਇੱਥੇ ਪਹੁੰਚਣ ਤੇ।
ਹਾਂਜੀ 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 ਹਾਂਜੀ
ਤੇ ਠੀਕ ਹੈ ਜੀ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਹਾਂਜੀ ਸਤਿ ਸ਼੍ਰੀ ਅਕਾਲ ਜੀ।
ਤਾਂ ਮਿੱਤਰੋ ਸਕਰੀਨ ਉੱਪਰ ਨੰਬਰ ਆ ਰਹੇ ਆ ਜੀ, ਇਹਨਾਂ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਧੰਨਵਾਦ।